ਆਪ ਦੀ ਸਰਕਾਰ ਆਪ ਦੇ ਦੁਆਰ ਦੇ ਨਵੇਂ ਉਪਰਾਲੇ ਨੂੰ ਲੈ ਕੇ ਲੋਕਾਂ ਦਾ ਅੰਮ੍ਰਿਤਸਰ ਦੇ ਵਿੱਚ ਕਹਿਣਾ ਹੈ ਕਿ ਬਹੁਤ ਵਧੀਆ ਜਿਹੜਾ ਕੰਮ ਹੈ ਆਪ ਦੀ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ ਕਿ ਦਰ ਦਰ ਦੀਆਂ ਠੋਕਰਾਂ ਨਹੀਂ ਖਾਣੀਆਂ ਪੈਣੀਆਂ, ਆਪਣੇ ਘਰ ਦੇ ਵਿੱਚ ਹੀ ਰਹਿ ਕੇ ਜਿਹੜਾ ਕੰਮ ਹੈ ਹੋ ਜਾਵੇਗਾ, ਜਿਸ ਨੂੰ ਲੈ ਕੇ ਅੰਮ੍ਰਿਤਸਰ ਦੇ ਵਿੱਚ ਕਾਫੀ ਜਿਹੜੀਆਂ ਔਰਤਾਂ ਹੈ ਜਿਨ੍ਹਾਂ ਦਾ ਕਹਿਣਾ ਹੈ ਕਿ ਇਹ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਹੈ, ਸਰਕਾਰ ਬਹੁਤ ਹੀ ਵਧੀਆ ਨਵਾਂ ਉਪਰਾਲਾ ਲੈ ਕੇ ਆਈ ਹੈ। ਕੀ ਕਿਹਾ ਤੁਸੀਂ ਵੀ ਸੁਣੋ।
ਪੁਨੀਤ ਕੌਰ।
ਤੇ ਮੈਮ, ਇੱਥੇ ਕੰਮ ਕਰਾਉਣ ਆਏ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਆਪਣਾ ਰੈਜ਼ੀਡੈਂਸ ਦਾ ਤੇ BC ਦਾ ਸਰਟੀਫਿਕੇਟ ਬਣਵਾਉਣ ਆਈ ਸੀ ਤੇ ਉਹ ਤੁਰੰਤ ਹੀ ਬਣ ਗਿਆ। ਮੈਨੂੰ ਲਾਈਨਾਂ ਵਿੱਚ ਖੜਾ ਨਹੀਂ ਹੋਣਾ ਪਿਆ ਤੇ ਸਾਰਾ ਕੰਮ ਜਲਦੀ ਜਲਦੀ ਹੋ ਗਿਆ। ਬਹੁਤ ਖੁਸ਼ੀ ਹੋਈ।
ਕੈਂਪ ਦਾ ਮੈਨੂੰ ਬਹੁਤ ਫਾਇਦਾ ਹੋਇਆ।
ਇਹ ਕੈਂਪ ਦਾ ਵੀ ਮੈਨੂੰ ਬਹੁਤ ਫਾਇਦਾ ਹੋਇਆ।
ਕੀ ਕਹਿਣਾ ਚਾਹੋਗੇ, ਇਦਾਂ ਦਾ ਜਿਹੜੀ ਸਹੂਲਤ ਹੈਗੀ ਸਰਕਾਰਾਂ ਨੂੰ ਦੇਣੀਆਂ ਚਾਹੀਦੀਆਂ?
ਹਾਂਜੀ, ਜ਼ਰੂਰ, ਇਹ ਸਹੂਲਤਾਂ ਦੇਣੀਆਂ ਚਾਹੀਦੀਆਂ ਕਿ ਸਾਰੇ ਕੰਮ ਸਾਡੇ ਜਲਦੀ ਤੋਂ ਜਲਦੀ ਹੋ ਜਾਣ ਤੇ ਸਟੂਡੈਂਟ ਲਈ ਵੀ ਸਭ ਤੋਂ ਵਧੀਆ, because ਸਾਡੇ ਪਲੱਸ 2 ਦੇ ਵੀ ਐਗਜ਼ਾਮਸ ਆ ਰਹੇ ਨੇ, ਸੋ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਰਜਿੰਦਰ ਕੌਰ ਰਜ਼ੀਆ।
ਤੇ ਅੱਜ ਕੈਂਪ 'ਚ ਆਏ, ਕੀ ਕਹਿਣਾ ਚਾਹੋਗੇ?
ਮੈਂ ਵੈਸਟ ਹਲਕੇ ਦੀ ਡਾਕਟਰ ਜਸਵੀਰ ਸਿੰਘ ਸੰਧੂ ਜੀ ਦੇ ਚੇਅਰਪਰਸਨ ਹਾਂ।
ਹਾਂਜੀ, ਤੇ ਕੈਂਪ 'ਚ ਆਏ, ਕੀ ਕਹਿਣਾ ਚਾਹੋਗੇ?
ਅੱਜ ਕਹਿਣਾ ਚਾਹੁੰਦੇ ਹਾਂ ਕਿ ਸਾਡੇ bhagwant mann ਸਰਕਾਰ ਜਿਹੜੀ ਆ ਬਹੁਤ ਵਧੀਆ ਕੰਮ ਕਰਦੇ ਪਈ ਆ। ਜਿਹੜੇ ਜਿਹੜੇ ਇਹਨਾਂ ਨੇ ਕੰਮ ਕੀਤੇ, ਜਿਹੜੇ ਜਿਹੜੇ ਵਾਅਦੇ ਕੀਤੇ, ਉਹ ਪੂਰੇ ਕਰਦੇ ਆਏ ਨੇ ਔਰ ਕਰਨਗੇ ਵੀ। ਇਹ ਜਿਹੜੇ ਕੈਂਪ ਲਗਾਏ ਗਏ ਨੇ, ਇਹ ਜਿਹੜੇ ਜਿਹੜੇ ਗਰੀਬ ਲੋਕ ਸੀ, ਜਿਹੜੇ ਬਾਹਰ ਧੱਕੇ ਖਾਂਦੇ ਸੀ, ਦਰ ਦਰ ਜਾ ਕੇ ਧੱਕੇ ਔਰ ਦਫ਼ਤਰਾਂ 'ਚ ਜਾ ਕੇ ਧੱਕੇ ਖਾਂਦੇ ਸੀ, ਉਹਨਾਂ ਦੀ ਸਹੂਲਤ ਵਾਸਤੇ ਜਿਹੜੇ ਕਿ ਆਪ ਸਰਕਾਰ ਆਪ ਦੇ ਦਰਬਾਰ ਜਿਹੜੇ ਆ ਘਰ ਘਰ ਆ ਕੇ ਸਾਡੇ ਜਿਹੜੇ ਉਹ ਲੈ ਰਹੇ ਨੇ ਆਪਣਾ।
ਪਹਿਲੀਆਂ ਸਰਕਾਰਾਂ ਤੇ ਹੁਣ ਸਰਕਾਰ ਦਾ ਤੁਹਾਨੂੰ ਕੀ ਫਰਕ ਲੱਗਾ ਜੀ?
ਵੀ ਤੁਸੀਂ ਆਪ ਹੀ ਵੇਖਦੇ ਹੋ, ਤੁਸੀਂ ਆਪ ਹੀ ਦੱਸੋ ਵੀ ਕੀ ਫਰਕ ਵਾਰਾ। ਵੇਖੋ, ਇਹਨਾਂ ਨੇ ਬਿਜਲੀ ਫ੍ਰੀ ਕੀਤੀ, ਇਹਨਾਂ ਨੇ ਡਾਕਟਰੀ ਸਹਾਇਤਾ ਫ੍ਰੀ ਕੀਤੀ, ਬੱਚਿਆਂ ਦੀ ਪੜ੍ਹਾਈ ਫ੍ਰੀ ਕੀਤੀ। ਸਭ ਤੋਂ ਵੱਡਾ ਜਿਹੜਾ ਕੰਮ ਇਹਨਾਂ ਨੇ ਕੀਤਾ, ਜਿਹੜੇ NOC ਜਿਹੜੀ ਇਹਨਾਂ ਨੇ ਉਹ ਹਟਾਈ ਹੈ ਨਾ, ਇਹ ਜਿਹੜੀ ਪੰਜਾਬ ਨੂੰ ਇੱਕ ਬਹੁਤ ਹੀ ਵਧੀਆ ਜਿਹੜਾ ਆ ਉਪਰਾਲਾ ਜਿਹੜਾ ਕੀਤਾ ਗਿਆ ਨਾ, ਇਹ ਪੰਜਾਬ ਵਾਸਤੇ ਬਹੁਤ ਖੁਸ਼ੀ ਦਾ ਜਿਹੜਾ ਮੌਕਾ ਹੈ, ਜਿਹੜਾ ਕਿ ਇਹਨਾਂ ਨੇ NOC ਜਿਹੜੀ ਆ ਇਹਨਾਂ ਨੇ ਕੀਤੀ ਆ। NOC ਜਿਹੜੀ ਲੋਕ ਬਹੁਤ ਖਰਾਬ ਹੁੰਦੇ ਸੀ, ਕਿਸੇ ਦੇ ਪਲਾਟ ਨਹੀਂ ਸੀ ਵਿਕਦੇ, ਮਕਾਨ ਨਹੀਂ ਸੀ ਵਿਕਦੇ, ਉਸ ਕਰਕੇ 5-5 ਲੱਖ ਰੁਪਏ ਲੋਕੀ ਦਿੰਦੇ ਸੀਗੇ ਤੇ ਫਿਰ ਵੀ ਧੱਕੇ ਖਾਂਦੇ ਸੀ। ਤੇ ਇਹ ਜਿਹੜੀ ਹੈ NOC ਹਟਾ ਕੇ ਇਹਨਾਂ ਨੇ ਬਹੁਤ ਵਧੀਆ ਕਦਮ ਉਠਾਇਆ ਕਿ ਇਹ ਸਾਨੂੰ ਆਪਣੀ ਮਾਨ ਸਰਕਾਰ 'ਤੇ ਬਹੁਤ ਹੀ ਮਾਣ ਹੈ।
ਸਰਕਾਰ ਦਾ ਬਹੁਤ ਅੱਛਾ ਉਪਰਾਲਾ ਹੈ ਜੀ। ਡੀਸੀ ਆਫਿਸ ਦੀ ਸਾਰੀ ਟੀਮ, ਐਸਡੀਐਮ ਸਾਹਿਬ ਖੁਦ, ਰੈਵਨਿਊ ਡਿਪਾਰਟਮੈਂਟ, ਪੀਐਸਪੀਸੀਐਲ, ਸਾਡੇ ਤਹਿਸੀਲਦਾਰ ਸਾਹਿਬ ਵੀ ਆਏ ਨੇ, ਸੁਵਿਧਾ ਸੈਂਟਰ ਦੀ ਸਾਰੀ ਟੀਮ, ਅਲੱਗ-ਅਲੱਗ 43 ਤਰ੍ਹਾਂ ਦੀਆਂ ਜਿਹੜੀਆਂ ਸਰਵਿਸਿਜ਼ ਨੇ ਉਹ ਆਮ ਲੋਕਾਂ ਨੂੰ ਮਿਲ ਰਹੀਆਂ ਨੇ ਔਰ ਕਈ ਤਰ੍ਹਾਂ ਦੇ ਸਰਟੀਫਿਕੇਟਸ ਮੌਕੇ ਦੇ ਉੱਪਰ ਇਸ਼ੂ ਕੀਤੇ ਜਾ ਰਹੇ ਹੈ। ਕਹਿਣ ਦਾ ਮਤਲਬ ਹੈ ਕਿ ਮਾਨ ਸਰਕਾਰ ਨੇ ਜੋ ਵਾਅਦੇ ਆਮ ਲੋਕਾਂ ਦੇ ਨਾਲ ਕੀਤੇ ਸੀ, ਇੱਕ ਇੱਕ ਵਾਅਦਾ ਜਿਹੜਾ ਸਰਕਾਰ ਆਪਕੇ ਦੁਆਰ ਤੁਹਾਡੇ ਘਰ ਘਰ ਜਾ ਕੇ, Kabir Park Resident Welfare Association Gurdwara ਦੇ ਵਿੱਚ ਕੈਂਪ ਲੱਗਾ ਔਰ ਇੱਕ ਇੱਕ ਘਰ ਨੂੰ ਇਨਫੋਰਮਡ ਹੈ। ਬਹੁਤ ਸਾਰੇ ਕੰਮ ਜਿਹੜੇ ਲੋਕਾਂ ਦੇ 6-6 ਮਹੀਨੇ ਤੋਂ, ਸਾਲ-ਸਾਲ ਤੋਂ, 2-2 ਸਾਲ ਤੋਂ, 4-4 ਸਾਲ ਤੋਂ ਨਹੀਂ ਸੀ ਹੋ ਰਹੇ ਸੀ, ਕਿਸੇ ਨਾ ਕਿਸੇ ਕਮਿਊਨੀਕੇਸ਼ਨ ਗੈਪ ਸੀ, ਕੋਈ ਅਵੇਅਰਨੈਸ ਨਹੀਂ ਸੀ, ਕਿਸੇ ਸਰਕਾਰੀ ਡਿਪਾਰਟਮੈਂਟ ਦੇ ਵਿੱਚ ਜਾ ਕੇ ਲਾਈਨਾਂ ਦੇ ਵਿੱਚ ਲੱਗਣ ਦੀ ਜ਼ਰੂਰਤ ਪੈਂਦੀ ਸੀ, ਤਾਂ ਕਰਕੇ ਕੋਈ ਨਾ ਕੋਈ ਕਾਰਨ ਬਣਦਾ ਸੀ। ਅੱਜ ਸਾਰੇ ਕਾਰਨ ਖਤਮ ਕਰਕੇ ਉਹਨਾਂ ਦੇ ਸਾਰੇ ਆਮ ਲੋਕਾਂ ਦੇ ਕੰਮ ਉਹਨਾਂ ਦੇ ਘਰ ਦੇ ਵਿੱਚ ਆ ਕੇ, ਉਹਨਾਂ ਦੇ ਮੁਹੱਲੇ ਦੇ ਵਿੱਚ ਆ ਕੇ ਹੋ ਰਹੇ ਹੈ ਔਰ ਬੜਾ ਹੀ ਉਤਸ਼ਾਹ ਹੈ ਲੋਕਾਂ ਦੇ ਵਿੱਚ, ਬੜਾ ਹੀ ਖੁਸ਼ੀ ਦਾ ਮਾਹੌਲ ਹੈ।
ਕਿੰਨੇ ਕੁ ਲੋਕਾਂ ਨੇ ਫਾਇਦਾ ਲੈ ਲਿਆ?
ਤਕਰੀਬਨ ਮੇਰੇ ਖਿਆਲ 150 ਤੋਂ ਜ਼ਿਆਦਾ ਲੋਕ ਸਵੇਰ ਦੇ ਆ ਚੁੱਕੇ ਨੇ। ਹੱਲੇ ਕੈਂਪ ਹੱਲੇ ਡੇਢ ਘੰਟਾ ਹੋਰ ਚੱਲਣਾ ਹੈ ਔਰ ਜਿੰਨੇ ਵੀ ਲੋਕ ਆਉਣਗੇ, ਮੇਰੇ ਖਿਆਲ ਇਸ ਕੈਂਪ ਦੇ ਵਿੱਚ ਆਪਣਾ ਲਾਭ ਲੈ ਕੇ ਜਾਣਗੇ। ਅਸੀਂ ਬਹੁਤ ਬਹੁਤ ਟੀਮ ਦੇ, ਐਸਡੀਐਮ ਸਾਹਿਬ ਦੇ ਕਿ ਸਾਰਾ ਸਿਸਟਮਾਈਜ਼ ਤਰੀਕੇ ਦੇ ਨਾਲ ਬੜਾ ਅੱਛਾ ਕੈਂਪ ਚੱਲ ਰਿਹਾ।
ਇਹ ਬਹੁਤ ਹੀ ਵਧੀਆ ਮਾਨ ਸਾਹਿਬ ਦਾ ਉਪਰਾਲਾ ਹੈ ਜੀ, ਸਰਕਾਰ ਤੁਹਾਡੇ ਦੁਆਰ। ਔਰ ਤੁਸੀਂ ਦੇਖ ਰਹੇ ਜੇ ਸਵੇਰ ਦਾ ਇਹ ਕੈਂਪ ਲੱਗਾ ਹੈ 10 ਵਜੇ ਦਾ, ਔਰ ਬਹੁਤ ਹੀ ਲੋਕਾਂ ਦਾ ਜਿਹੜਾ ਭਰਵਾਂ ਹੁੰਗਾਰਾ ਹੈ ਔਰ ਲੋਕ ਵੀ ਬਹੁਤ ਖੁਸ਼ ਜਾ ਰਹੇ ਨੇ। ਤੁਸੀਂ ਬਿਲਕੁਲ ਇੱਥੇ ਲੋਕਾਂ ਦੀ ਬਾਈਟ ਲਿਓ ਜਿਹੜੇ ਕੰਮ ਕਰਵਾ ਕੇ ਜਾ ਰਹੇ ਨੇ। ਐਸੇ ਕੰਮ ਇੱਥੇ 43 44 ਕੰਮ ਜਿਹੜੇ ਲੋਕਾਂ ਨੂੰ ਫੇਰੇ ਮਾਰਨੇ ਪੈਂਦੇ ਸੀ ਸੁਵਿਧਾ ਸੈਂਟਰਾਂ ਦੇ ਵਿੱਚ, ਬਾਰ-ਬਾਰ ਉੱਥੇ ਚੱਕਰ ਲਾਉਣਾ ਪੈਂਦਾ ਸੀਗਾ, ਵੇਟਿੰਗ ਕਰਨੀ ਪੈਂਦੀ ਸੀਗੀ। ਇੱਥੇ ਸਾਰੇ ਦਾ ਸਾਰਾ ਪ੍ਰਸ਼ਾਸਨ ਜਿਹੜਾ ਮੌਕੇ ਤੇ ਬੈਠਾ ਹੈ ਔਰ ਉਸੇ ਵੇਲੇ ਲੋਕਾਂ ਦੇ ਕੰਮ ਹੋ ਰਹੇ ਨੇ ਔਰ ਲੋਕ ਜਿਹੜੇ ਨੇ ਬਹੁਤ ਹੀ ਜ਼ਿਆਦਾ ਖੁਸ਼ ਨੇ। ਔਰ ਮੈਂ ਖਾਸ ਕਰਕੇ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਉਹਨਾਂ ਨੇ ਕਿਹਾ ਸੀਗਾ ਵੀ ਮਹਿਕਮੇ ਵਾਲੇ ਜਿਹੜੇ ਉਹ ਤੁਹਾਡੇ ਕੋਲ ਪਹੁੰਚਿਆ ਕਰਨਗੇ, ਘਰ ਘਰ ਪਹੁੰਚਿਆ ਕਰਨਗੇ, ਔਰ ਅੱਜ ਉਹ ਚੀਜ਼ ਜਿਹੜੀ ਉਹ ਸਾਬਤ ਕਰ ਰਹੇ ਨੇ। ਹਰ ਹਲਕੇ ਦੇ ਵਿੱਚ 4-4 5-5 ਕੈਂਪ ਲੱਗ ਰਹੇ ਨੇ। ਇਹ ਸਾਡਾ ਵੈਸਟ ਹਲਕੇ ਦੇ ਵਿੱਚ ਵਾਰਡ ਨੰਬਰ 84 ਵਿੱਚ ਪਹਿਲਾ ਕੈਂਪ ਹੈ ਔਰ ਹੋਰ ਵੀ ਵਾਰਡ ਵਾਈਜ਼ ਜਿਹੜੇ 4-5 ਕੈਂਪ ਹੋਰ ਲੱਗਣਗੇ ਔਰ ਆਸ ਕਰਦੇ ਹਾਂ ਕਿ ਜਿਹੜਾ ਲੋਡ ਸੁਵਿਧਾ ਸੈਂਟਰਾਂ ਦਾ ਉਹ ਵੀ ਘਟੇਗਾ ਔਰ ਇੱਥੇ ਬਹੁਤ ਲੋਕ ਜਿਹੜੇ ਆ ਉਹ ਖੁਸ਼ ਹੋ ਕੇ ਜਾ ਰਹੇ ਨੇ।
ਪਹਿਲੀਆਂ ਸਰਕਾਰਾਂ ਤੇ ਹੁਣ ਸਰਕਾਰ ਦਾ ਕੀ ਫਰਕ ਹੈ?
ਦੇਖੋ ਜੀ, ਪਹਿਲੀਆਂ ਸਰਕਾਰਾਂ ਜਿਹੜੀਆਂ ਉਹ ਚੱਲਦੀਆਂ ਸੀਗੀਆਂ ਮਹਿਲਾਂ ਤੋਂ ਔਰ ਆਪਣੇ ਜਿਹੜੇ ਉਹਨਾਂ ਦੇ ਦਫ਼ਤਰ ਹੁੰਦੇ ਸੀ ਏਸੀ, ਉਹਨਾਂ ਤੋਂ ਬਾਹਰ ਨਹੀਂ ਸੀ ਨਿਕਲਦੇ, ਏਸੀ ਗੱਡੀਆਂ ਤੋਂ ਬਾਹਰ ਨਹੀਂ ਸੀ ਨਿਕਲਦੇ। ਔਰ ਇਹ ਪਹਿਲੀ ਵਾਰੀ ਇਹ ਸਰਕਾਰ ਹੈ, ਮੇਰੇ ਵਿੱਚ ਕੋਈ ਸਾਥੀ ਮੇਰੇ ਐਸੇ ਵੀ ਨੇ ਜਿਹੜੇ ਖਾਣਾ ਖਾ ਕੇ ਵੀ ਨਹੀਂ ਆਏ, ਵੀ ਲੋਕਾਂ ਦੀ ਸੇਵਾ ਦੇ ਵਿੱਚ ਕੁਛ ਕਮੀ ਨਾ ਰਹਿ ਜਾਵੇ। ਔਰ ਇਹ ਜਿਹੜੀ ਸਰਕਾਰ ਹੈ ਮਾਨ ਸਾਹਿਬ ਦੀ ਸਰਕਾਰ, ਤੁਸੀਂ ਦੇਖਿਆ ਕੋਈ ਵੀ ਜੇ ਮੁਸ਼ਕਲ, ਇਹ ਜ਼ਿੰਦਗੀ ਬਣੀ ਹੈ, ਮੁਸ਼ਕਲਾਂ ਆਉਣੀਆਂ ਨੇ, ਮੁਸ਼ਕਲਾਂ ਜਾਂਦੀਆਂ ਰਹਿਣੀਆਂ। ਜੇ ਹੜ੍ਹ ਵੀ ਆਇਆ ਤਾਂ ਵੀ ਮਾਨ ਸਾਹਿਬ ਵਰਗੇ ਐਸੇ ਆ ਜਿਹੜੇ ਆਪ ਪਾਣੀਆਂ ਦੇ ਵਿੱਚ, ਪੈਲੀਆਂ ਦੇ ਵਿੱਚ ਜਿਹੜੇ ਜਾਂਦੇ ਰਹੇ। ਔਰ ਇਹ ਸਾਡੀ ਸਰਕਾਰ ਜਿਹੜੀ ਹੈ ਉਹ ਘਰ ਘਰ ਤੱਕ ਜਾ ਰਹੀ ਹੈ। ਨੌਕਰੀਆਂ ਵੀ ਤੁਸੀਂ ਦੇਖਿਆ 40,000 ਤੋਂ ਵੱਧ ਨੌਕਰੀਆਂ ਅਸੀਂ ਦੇ ਚੁੱਕੇ ਹਾਂ ਔਰ ਮੁਹੱਲਾ ਕਲੀਨਿਕ ਜਿਹੜੇ ਦੇ ਚੁੱਕੇ ਹਾਂ, ਸਕੂਲ ਆਫ ਐਮੀਨੈਂਸ ਦੇ ਚੁੱਕੇ ਹਾਂ। ਜਿਹੜੀਆਂ ਵੀ ਗਰੰਟੀ ਅਸੀਂ ਦਿੱਤੀਆਂ ਸੀਗੀਆਂ, ਬਿਜਲੀ ਦੀ ਗਰੰਟੀ ਦਿੱਤੀ ਸੀ 300 ਯੂਨਿਟ, ਉਹ ਵੀ ਅਸੀਂ ਦੇ ਚੁੱਕੇ ਹਾਂ। ਔਰ ਪਹਿਲੀਆਂ ਸਰਕਾਰਾਂ ਹੁੰਦੀਆਂ ਸੀਗੀਆਂ ਜਿਹੜੀਆਂ ਝੂਠ ਬੋਲ ਕੇ ਆ ਜਾਂਦੀਆਂ ਸੀਗੀਆਂ, ਪਰ ਉਹ ਕੰਮ ਕਰਦੀਆਂ ਨਹੀਂ ਸੀਗੀਆਂ। ਔਰ ਸਾਨੂੰ ਮਾਣ ਹੈ ਕਿ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹਾਂ ਜੀ।